ਰਾਮ ਰਾਏ ਜੀ ਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ guru gobind singh ਮਹਾਰਾਜ ਕਹਿਣ ਲੱਗੇ, ਤੁਸੀਂ ਤਾਂ ਗੁਰੂ ਦੇ ਸਨਮੁਖ ਹੋ ਕੇ ਆਪਣਾ ਪਰਲੋਕ ਸੁਧਾਰ ਲਿਆ, ਤੁਹਾਡੀ ਸੰਗਤ ਜਿਹੜੀ ਹੈ ਇਹ ਭੂਤ ਨਹੀਂ ਰਹੇਗੀ, ਕਿਉਂਕਿ ਇਹਨਾਂ ਨੇ ਗੁਰੂ ਪਾਤਸ਼ਾਹ ਜੀ ਵੱਲੋਂ ਬੇਮੁਖ ਹੋਣਾ ਕਰ ਲਿਆ, ਆਪਣਾ ਮੂੰਹ ਪਰਾਂ ਨੂੰ ਘੁਮਾ ਲਿਆ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਬਾਬੇ ਰਾਮ ਰਾਏ ਜੀ ਦਾ ਜਿਹੜਾ ਸੇਵਕ ਸੀ ਗੁਰਦਾਸ ਨਾਮ ਦਾ, ਪਿਆਰਿਓ, ਉਹਨੂੰ ਮਿਲੇ। ਮਹਾਰਾਜ ਕਹਿਣ ਲੱਗੇ, ਹਾਂ ਭਾਈ ਬੈਲੋਕੇ, ਤੁਸੀਂ ਕੀ ਆਂਹਦੇ ਸੀ ਕਿ ਸਾਨੂੰ ਤੀਰ ਮਾਰ ਕੇ ਖਤਮ ਕਰ ਦਿਓਗੇ? ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਪਿਆਰਿਓ ਹੱਥ ਜੋੜ ਕੇ ਖੜਾ ਹੋ ਗਿਆ ਗੁਰਦਾਸ। ਕਹਿਣ ਲੱਗਾ, ਮਹਾਰਾਜ ਜੀ ਉੱਥੇ ਕੀਤੀ ਹੋਈ ਗੱਲ, ਦੇਹਰਾਦੂਨ ਦੀ ਗੱਲ ਤੁਹਾਡੇ ਕੋਲ ਕਿਵੇਂ ਪਹੁੰਚ ਗਈ? ਬੜਾ ਹੈਰਾਨ ਹੋਇਆ, ਫਿਰ ਮਾਫੀ ਮੰਗਣ ਲੱਗ ਪਿਆ। ਪਾਤਸ਼ਾਹ ਜੀ ਆਖਣ ਲੱਗੇ, ਭਾਈ ਤੂੰ ਜਿਹੜਾ ਆਖਿਆ ਸੀ ਨਾ ਕਿ ਤੇਰਾ ਭਰਾ ਤਾਰਾ ਜਿਹੜਾ ਉਹ ਸਾਨੂੰ ਤੀਰ ਮਾਰੇਗਾ, ਮਹਾਰਾਜ ਕਹਿੰਦੇ ਜਦੋਂ ਤੂੰ ਇਹ ਬਚਨ ਕਰ ਰਿਹਾ ਸੀ ਉਦੋਂ ਤੇ ਤਾਰਾ ਉਦੈ ਸੀ, ਭਾਵ ਚੜ੍ਹਿਆ ਹੋਇਆ ਸੀ ਤਾਰਾ ਉਦੋਂ, ਪਰ ਮਹਾਰਾਜ ਕਹਿਣ ਲੱਗੇ ਤੇਰੇ ਬਚਨ ਕਰਦਿਆਂ ਹੀ ਉਹ ਤਾਰਾ ਅਸਤ ਹੋ ਗਿਆ, ਭਾਵ ਉਹ ਤਾਰਾ ਡੁੱਬ ਗਿਆ। ਇੱਦਾਂ ਮਹਾਰਾਜ ਜੀ ਨੇ ਬਚਨ ਕੀਤੇ। ਸੋ ਪਿਆਰਿਓ, ਇਸ ਤਰੀਕੇ ਦੇ ਨਾਲ ਬਾਬਾ ਰਾਮ ਰਾਏ ਜੀ ਦੇ ਨਾਲ ਮਿਲਾਪ ਹੋਣ ਤੋਂ ਬਾਅਦ ਬਾਬਾ ਰਾਮ ਰਾਏ ਜੀ ਆਪਣੇ ਡੇਰੇ ਚਲੇ ਗਏ। ਇੱਧਰ ਸਤਿਗੁਰੂ ਸੱਚੇ ਪਾਤਸ਼ਾਹ ਕੀ ਲੀਲਾ ਵਰਤਾਉਂਦੇ ਆ, ਉਹ ਵੀ ਵੇਖਣ ਵਾਲਾ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।